ਇਹਨਾਂ ਨੂੰ ਕੋਈ ਕੱਗੇ ਨਾ। ਇਹਨਾਂ ਨੂੰ ਘਾਰਜੋ ਘਾਰਜੋ ਘਾਰਜੋ। ਮੈਂ ਦੱਸਾਂਗਾ ਦੋ ਤੁਰੇ। ਉਹ ਦੋ ਤੋਰਾਂਗੇ। ਓੜੀ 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 ਵੇਰ ਕੋਟ। ਓੜੀ ਹੋ ਗਈ। ਲੌਂਗ ਚਲੰਗ। ਵਰਮਾਲ ਦਾ ਅਰਦੀ ਬਈ। ਕੁਰਬੇ ਬਣਾਣੇ ਹੁੰਦੇ। ਤੇ ਪਾ ਦੇਖੀ ਮਾ ਇਧਰ ਓਦੀਪ। ਇਹਨੂੰ ਲੌਂਗ ਸ਼ਾਟ ਲਾ ਲਈਏ। ਪੂਰੀ ਲਗ ਲਗ। ਇਹ ਆਉਂਦਾ ਹੈ ਨਾ ਫਿਰ ਦੇਖੀਏ ਅੱਗੇ ਤਰ ਦੇ ਦੂਜਾ ਅਧਿਆਇ ਅੱਗੇ ਦੂਜਾ 3240 ਤਿੰਨ ਉਪਰ ਹਾਂ ਸਾਈਬਰ ਕ੍ਰਾਈਮ ਫਰਦਰ ਸਰਵਿਖੇ ਐਫਆਈਆ ਨੰਬਰ 5 ਮਿਤੀ 10 4 25 ਜੋ ਕਿ ਕੰਪਲੇਨੈਂਟ ਹਰਪਾਲ ਸਿੰਘ ਨਾਲ ਡਿਜੀਟਲ ਅਰੈਸਟ ਦਾ ਡਰਾਵਾ ਦੇ ਕੇ ਜੋ 30 ਲੱਖ ਦਾ ਫਰਾਡ ਹੋਇਆ ਸੀਗਾ ਉਹਦੇ ਸਮਾਨਚ ਰਜਿਸਟਰ ਹੋਇਆ ਸੀਗਾ ਜਿਹਦੇ ਵਿੱਚ ਅਸੀਂ ਪਹਿਲਾਂ ਹੀ ਮਨੀਂਦਰ ਸਿੰਘ ਜੋ ਕਿ ਵੈਸਟ ਦਿੱਲੀ ਦਾ ਉਹਨੂੰ ਅਰੈਸਟ ਕੀਤਾ ਸੀਗਾ ਤੇ ਉਹਦੇ ਅਸੀਂ ਫਰਦਰ ਇਨਵੈਸਟੀਗੇਸ਼ਨ ਤੇ ਫਾਈਨੈਂਸ਼ੀਅਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਤੇ ਉਹਦੀ ਪੁੱਛਗਿੱਛ ਤੋਂ ਬਾਅਦ ਅਸੀਂ ਦੋ ਬੰਦੇ ਹੋਰ ਨਾਮਿਨੇਟ ਕੀਤੇ ਆ ਜੋ ਕਿ ਅਸੀਂ ਪ੍ਰੋਡਕਸ਼ਨ ਵੰਡ ਤੇ ਬਾਲਾਜੀਰ ਤੋਂ ਲੈ ਕੇ ਆਏ ਸੀਗੇ ਜਿਨ੍ਹਾਂ ਦਾ ਨਾਮ ਸੀਗੇ ਨਵੀਨ ਸ਼ਰਮਾ ਅਤੇ ਅਨਿਲ ਤੇ ਅਸੀਂ ਜਿਹੜੇ ਦੋਨਾਂ ਦੀ ਪ੍ਰੋਡਕਸ਼ਨ ਤੇ ਲੈ ਕੇ 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਲਿੱਤਾ ਸੀਗਾ ਜਿਸ ਦੇ ਵਿੱਚ ਉਹਨਾਂ ਦੀ ਕੁੱਝ-ਕੁੱਝ ਕੀਤੀ ਗਈ ਹੈ। ਹਾਂਜੀ। ਇਹ ਕਹਿੰਦੇ ਕੀ ਇਨਵੋਲਵਮੈਂਟ ਜਿਹੜੇ ਚ ਹਾਂਜੀ ਜੋ ਅਨਿਲ ਸੀਗਾ ਉਹ ਜਿਹੜਾ ਮਨੀਂਦਰ ਸਿੰਘ ਦਾ ਖਾਤਾ ਖਲਾਇਆ ਸੀਗਾ ਉਹ ਨਵੀਨ ਨੇ ਖਲਾਇਆ ਸੀਗਾ ਤੇ ਅਨਿਲ ਜਿਹੜਾ ਸੀਗਾ ਉਹ ਖਾਤੇ ਵਿੱਚੋਂ ਜਿਹੜਾ ਪੈਸਾ ਵਿਡਰੋਅਲ ਸੀ ਫਰਾਡੂਲੈਂਟ ਉਹਦੇ ਵਿੱਚ ਹੈਲਪ ਕਰਦਾ ਸੀਗਾ। ਫਰਾਡਰ ਮਨ ਨੂੰ ਕਟਾਉਣ ਲਈ ਔਰ ਕਿੰਨੇ ਕੋ ਬੰਦੇ ਲੋਰਡ ਵਿੱਚ ਇਹ ਇਸ ਕੇਸ ਵਿੱਚ ਹਜੇ ਤੱਕ ਜਿਹੜੇ ਹੈਗੇ ਆ ਪੰਜ ਬੰਦੇ ਜਿਹੜੇ ਹੈਗੇ ਆ ਸੀ ਨਾਮਿਨੇਟ ਕਰ ਚੁੱਕੇ ਆ ਬਾਕੀ ਜਿਹੜੀ ਹੈਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ ਹੋਰ ਜਿਹੜੇ ਅੱਗੇ ਜਿਹੜੇ ਹੈਗੇ ਲੀਡਸ ਸਾਨੂੰ ਮਿਲੀਆਂ ਵਿੱਚ ਅਸੀਂ ਹੋਰ ਵੀ ਜਿਹੜੇ ਹੈਗੇ ਆ ਕਯੂਸ ਜਿਹੜੇ ਆ ਉਹਦੇ ਚ ਨਾਮਿਨੇਟ ਕਰਾਂਗੇ ਜਿਹੜੇ ਗ੍ਰਿਫਟਰ ਕਿੰਨੇ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਹਾਂਜੀ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਨਵੀਨ ਸ਼ਰਮਾ ਜਿਹੜਾ ਹੈਗਾ ਉਹਦੇ ਤੇ ਵੀ ਇੱਕ ਪਹਿਲਾ ਜਿਹੜਾ ਮੁਕੱਦਮਾ ਦਰਜ ਹੈਗਾ ਜੋ ਕਿ ਅੰਬਾਲਾ ਜੇਲ੍ਹ ਵਿੱਚ ਪਹਿਲਾਂ ਹੀ ਸੀਗਾ ਅੰਬਾਲਾ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਅਨਿਲ ਸ਼ਰਮਾ ਸੌਰੀ ਉਹਦੇ ਤੇ ਜਿਹੜੇ ਦਿੱਲੀ ਪੁਲਿਸ ਅਤੇ ਅੰਮਾਲਾ ਜਿਹੜਾ ਪੁਲਿਸ ਉਹਨਾਂ ਵੱਲੋਂ ਜਿਹੜੇ ਦੋ ਮਾਮਲੇ ਦਰਜ ਰਿਸਟਰ ਹੋ ਚੁੱਕੇ ਨੇ ਕੋਈ ਰਿਕਵਰੀ ਵੀ ਕਰਨੀ ਹੈ ਹਾਂਜੀ ਜਿਹੜਾ ਅਨਿਲ ਹੈਗਾ ਇਹ ਤੋਂ ਅਸੀਂ ਜਿਹੜੀ ਪਾਸ ਬੁੱਕ ਹੈਗੀ ਆ ਜੋ ਕਿ ਮਨਿੰਦਰ ਦੇ ਨਾਮ ਤੇ ਸੀ ਉਹ ਇਹ ਤੋਂ ਅਸੀਂ ਹੁਣ ਰਿਕਵਰ ਕਰਕੇ ਲੈ ਕੇ ਆਮੀਏ ਜੇਕਰ ਕਿਸੇ ਨਾਲ ਵੀ ਠੱਗੀ ਜਾਂ ਉਸ ਨੂੰ ਲੱਗਦਾ ਵੀ ਮੇਰੇ ਨਾਲ ਠੱਗੀ ਵਾਲੀ ਕਾਲ ਆਈ ਹੈ ਕੋਈ ਫਰਾਡ ਕਾਲ ਆਈ ਹੈ ਤਾਂ ਉਸ ਨੂੰ ਚਾਹੀਦਾ ਵੀ ਉਹ ਸਭ ਤੋਂ ਪਹਿਲਾਂ 1930 ਦੇ ਉੱਤੇ ਕਾਲ ਕਰਕੇ ਇੱਕ ਪੋਰਟਲ ਬਣਿਆ ਹੋਇਆ ਉਹਦੇ 'ਚ ਕੰਪਲੇਂਟ ਦਵੇ ਤੇ ਕੰਪਲੇਂਟ ਨਾਲ ਜੋ ਵੀ ਖਾਤੇ ਦੀ ਉਹਦਾ ਟ੍ਰਾਂਸਫਰ ਹੋ ਗਿਆ ਫਰਾਡ ਅਮਾਉਂਟ ਉਹ ਨਾਲ ਦੀ ਨਾਲ ਜਿਹੜਾ ਫ੍ਰੀਜ਼ ਹੋ ਜਾਂਦਾ ਜੋ ਕਿ ਬਾਅਦ ਵਿੱਚ ਅਸੀਂ ਰਿਕਵਰ ਕਰਵਾ ਸਕਦੇ ਹਾਂ